ਜਦੋਂ ਸੰਗਤਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਪਿਆਰ ਦਾ ਪ੍ਰਗਟਾਵਾ ਕਰਨ ਲਈ ਦਿਨ ਦੇ ਅੱਠਾਂ ਪਹਿਰਾਂ ਵਿੱਚੋਂ ਇੱਕ ਪਹਿਰ ਨੂੰ ਸਮਰਪਿਤ ਕੀਤਾ ਤਾਂ ਜਨਮ ਹੋਇਆ Chopehra sahib ਜੀ ਦਾ। ਹਾਂਜੀ ਸੰਗਤ ਜੀ, ਮੈਂ ਦਲਜਿੰਦਰ ਕੌਰ ਇੱਕ ਹੋਰ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ Chopehra sahib ਕੀ ਹੁੰਦਾ ਆ, ਕਿਵੇਂ ਕਰਨਾ ਆ, ਵਿਧੀ ਕੀ ਆ, ਕਦੋਂ ਮਨੋਕਾਮਨਾ ਪੂਰੀ ਹੁੰਦੀ ਆ। ਇਸ ਲਈ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਪੂਰਾ ਦੇਖਿਓ। Chopehra sahib ਹੁੰਦਾ ਆ ਕਿ ਬਾਣੀਆਂ ਨੂੰ ਪੜ੍ਹਨਾ, ਕਿਹੜੀ ਕਿਹੜੀ ਬਾਣੀ ਪੜ੍ਹਨੀ, ਸਭ ਤੋਂ ਪਹਿਲਾਂ ਉਹ ਜਾਣ ਲੈਂਦੇ ਆ। ਇੱਥੇ 5 ਪਾਠ ਜਪਜੀ ਸਾਹਿਬ, 2 ਪਾਠ Chopai sahib, Sukhmani sahib ji ਦਾ ਪਾਠ ਅਤੇ 6 ਪੌੜੀਆਂ anad sahib ji. ਇਹ 4 ਪਾਠ Chopehra sahib ਵਿੱਚ ਕੀਤੇ ਜਾਂਦੇ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸੇ, ਬਿਲਕੁਲ ਉਸੇ ਤਰ੍ਹਾਂ ਇਹ ਪਾਠ ਕੀਤੇ ਜਾਂਦੇ ਆ। Chopehra sahib ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਗੰਜ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਵਿਖੇ ਸ਼ੁਰੂ ਹੋਇਆ, ਜਿਹੜਾ ਕਿ ਹਰੇਕ ਐਤਵਾਰ ਨੂੰ ਇਸ ਗੁਰਦੁਆਰਾ ਸਾਹਿਬ ਵਿਖੇ ਕੱਟਿਆ ਜਾਂਦਾ ਆ। ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਆ, ਆਪਣੀਆਂ ਮਨੋਕਾਮਨਾਵਾਂ, ਬੇਨਤੀਆਂ ਬਾਬਾ ਦੀਪ ਸਿੰਘ ਜੀ ਅੱਗੇ ਕਰਦੀਆਂ ਆ ਤੇ ਇਹ ਇਹਨਾਂ ਪਾਠਾਂ ਨੂੰ ਸਰਵਣ ਕਰਦੀਆਂ। ਹੁਣ ਜਾਣਦੇ ਹਾਂ ਕਿ ਅਸੀਂ ਘਰ ਰਹਿ ਕੇ Chopehra sahib ਕਿਵੇਂ ਕੱਟ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹ ਜਾਣਨਾ ਜ਼ਰੂਰੀ ਆ ਕਿ ਅਸੀਂ Chopehra sahib ਨੂੰ ਕਿਸੇ ਵੀ ਦਿਨ ਕੱਟ ਸਕਦੇ ਹਾਂ। ਇਹ ਕੋਈ ਜ਼ਰੂਰੀ ਨਹੀਂ ਕਿ ਅਸੀਂ ਐਤਵਾਰ ਵਾਲੇ ਦਿਨ ਹੀ ਕੱਟਣਾ ਹੈ। ਗੁਰਦੁਆਰਾ ਸਾਹਿਬ ਐਤਵਾਰ ਵਾਲੇ ਦਿਨ ਤਾਂ ਕਟਾਇਆ ਜਾਂਦਾ ਆ ਕਿਉਂਕਿ ਇੱਕ ਤਾਂ ਐਤਵਾਰ ਨੂੰ ਸ਼ਹੀਦਾਂ ਦਾ ਦਿਨ ਗਿਣਿਆ ਗਿਆ ਆ, ਦੂਸਰਾ ਐਤਵਾਰ ਵਾਲੇ ਦਿਨ ਸੰਗਤਾਂ ਆਪਣੇ ਕੰਮਾਂ ਕਾਰਾਂ ਤੋਂ ਵਿਹਲੀਆਂ ਹੁੰਦੀਆਂ ਆ, ਵੱਧ ਤੋਂ ਵੱਧ ਸੰਗਤ ਬਾਣੀ ਨਾਲ ਜੁੜੇ, ਇਸ ਕਰਕੇ ਐਤਵਾਰ ਦਾ ਦਿਨ ਚੁਣਿਆ ਗਿਆ ਆ। ਜੇ ਤੁਸੀਂ ਐਤਵਾਰ ਨੂੰ ਨਹੀਂ ਕੱਟ ਸਕਦੇ ਤਾਂ ਤੁਸੀਂ ਆਪਣੀ ਸਹੂਲਤ ਮੁਤਾਬਕ ਆਪਣੇ ਲਈ ਕੋਈ ਵੀ ਦਿਨ ਚੁਣ ਸਕਦੇ ਆ। ਹੁਣ ਆਪਾਂ ਜਾਣਦੇ ਹਾਂ Chopehra sahib ਨੂੰ ਕਰਨ ਦੀ ਵਿਧੀ ਕੀ ਹੈ। ਸਭ ਤੋਂ ਪਹਿਲਾਂ Chopehra sahib ਨੂੰ ਕਰਨ ਲਈ ਸਾਨੂੰ ਕੇਛੀ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਉਸ ਤੋਂ ਬਾਅਦ ਦੇਗ ਬਣਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਸੁੱਚੇ ਵਸਤਰ ਪਾਉਣੇ ਅਤੇ ਸੁੱਚਮਤਾ ਰੱਖਣੀ ਬਹੁਤ ਜ਼ਰੂਰੀ ਹੁੰਦੀ ਹੈ। ਤੁਸੀਂ ਘਰ ਵਿੱਚ ਕੇਛੀ ਇਸ਼ਨਾਨ ਕਰਕੇ ਦੇਗ ਬਣਾ ਕੇ Chopehra sahib ਕਿਸੇ ਸੁੱਚੇ ਅਸਥਾਨ 'ਤੇ ਬਹਿ ਕੇ ਇਹ ਬਾਣੀਆਂ ਪੜ੍ਹ ਸਕਦੇ ਹਾਂ। ਬਾਣੀਆਂ ਪੜ੍ਹਨ ਉਪਰੰਤ ਅਰਦਾਸ ਕਰਨੀ ਹੁੰਦੀ ਹੈ। ਅਰਦਾਸ ਵਿੱਚ ਕੜਾਹ ਪ੍ਰਸ਼ਾਦ ਨੂੰ ਭੋਗ ਲਵਾਉਣਾ ਹੁੰਦਾ ਹੈ ਅਤੇ ਬਾਣੀ ਪੜ੍ਹਦੇ ਸਮੇਂ ਸੁੱਚਾ ਜਲ ਵੀ ਕੋਲ ਰੱਖਣਾ ਜ਼ਰੂਰੀ ਹੁੰਦਾ ਹੈ ਤਾਂ ਕਿ ਬਾਣੀ ਦਾ ਭਾਵ ਸਾਰਾ ਜਲ ਵਿੱਚ ਪਵੇ ਅਤੇ ਫਿਰ ਇਸ ਜਲ ਨੂੰ ਆਪ ਵੀ ਛਕਣਾ, ਸਾਰੇ ਘਰ ਵਿੱਚ ਵੀ ਛਿੜਕਣਾ ਤਾਂ ਕਿ ਘਰ ਵਿੱਚ ਬਰਕਤਾਂ ਪਵੇ ਅਤੇ ਜੋ ਵੀ ਤੁਸੀਂ ਮਨੋਕਾਮਨਾ ਧਾਰੀ ਹੁੰਦੀ ਆ ਉਹ ਪੂਰੀ ਹੋਵੇ। ਹਾਂਜੀ, ਤੇ ਹੁਣ ਅਸੀਂ ਗੱਲ ਕਰਦੇ ਹਾਂ ਕਿ ਕੀ ਬਾਣੀ ਗੁਰਦੁਆਰੇ ਬਹਿ ਕੇ ਹੀ ਪੜ੍ਹਨੀ ਚਾਹੀਦੀ ਆ। ਦੇਖੋ, ਜਿਹੜੀ ਸੰਗਤ ਗੁਰਦੁਆਰੇ ਜਾ ਸਕਦੀ ਆ ਬਹੁਤ ਵਧੀਆ, ਜਿਹੜੀ ਸੰਗਤ ਗੁਰਦੁਆਰੇ ਨਹੀਂ ਜਾ ਸਕਦੀ ਉਹ ਇਸ ਪਾਠ ਨੂੰ ਕਿਵੇਂ ਕਰੇ?
ਸਭ ਤੋਂ ਪਹਿਲਾਂ ਤੁਸੀਂ ਘਰ ਵਿੱਚ ਜੇ ਤੁਸੀਂ ਕਿਸੇ ਖਾਸ ਮਨੋਕਾਮਨਾ ਲਈ, ਆਪਣੇ ਖਾਸ ਕੰਮ ਲਈ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਕੱਟਣੇ ਚਾਹੁੰਦੇ ਆ, ਤਾਂ ਤੁਸੀਂ ਇੱਕ ਦਿਨ ਤੇ ਇੱਕ ਟਾਈਮ ਨਿਸ਼ਚਿਤ ਕਰ ਲਓ। ਫਿਰ ਉਸ ਦਿਨ ਜਦੋਂ ਤੁਸੀਂ ਪਹਿਲਾ ਚੁਪਹਿਰਾ ਸਾਹਿਬ ਕੱਟਣਾ ਆ, ਉਸ ਦਿਨ ਤੁਸੀਂ ਅਰਦਾਸ ਵਿੱਚ ਇਹ ਕਹਿਣਾ ਆ ਕਿ ਅਸੀਂ 5, 7, 21 ਜਾਂ ਜਿੰਨੇ ਵੀ ਤੁਸੀਂ ਚੁਪਹਿਰਾ ਸਾਹਿਬ ਸੁੱਖਣੇ ਆ, ਉਹ ਸੁੱਖਣਾ ਸੁੱਖ ਲੈਣੀ ਆ। ਉਸ ਤੋਂ ਬਾਅਦ ਤੁਸੀਂ ਸਾਰੇ ਚੁਪਹਿਰਾ ਸਾਹਿਬ ਆਪਣੇ ਘਰ ਵਿੱਚ ਹੀ ਰਹਿ ਕੇ ਹੀ ਕਰਨੇ ਆ। ਜੇ ਹੋ ਸਕੇ ਤਾਂ ਆਖਰੀ ਚੁਪਹਿਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਹਾਜ਼ਰੀ ਜ਼ਰੂਰ ਭਰੋ। ਜੇ ਤੁਸੀਂ ਕਿਸੇ ਕਾਰਨ ਕਰਕੇ ਗੁਰਦੁਆਰਾ ਸਾਹਿਬ ਹਾਜ਼ਰੀ ਨਹੀਂ ਭਰ ਸਕਦੇ, ਤਾਂ YouTube ਤੇ ਗੁਰਦੁਆਰਾ ਸਾਹਿਬ ਤੋਂ ਲਾਈਵ ਚੁਪਹਿਰਾ ਸਾਹਿਬ ਚੱਲ ਰਿਹਾ ਹੁੰਦਾ ਆ, ਤੁਸੀਂ ਉਸ ਦੇ ਨਾਲ ਨਾਲ ਆਪਣੀ ਹਾਜ਼ਰੀ ਲਵਾ ਸਕਦੇ ਆ। ਤੇ ਇੱਕ ਗੱਲ ਹੋਰ, ਚੁਪਹਿਰਾ ਸਾਹਿਬ ਕਰਨ ਉਪਰੰਤ ਹੁਕਮਨਾਮਾ ਸਾਹਿਬ ਲੈਣਾ ਵੀ ਬਹੁਤ ਜ਼ਰੂਰੀ ਹੁੰਦਾ ਆ। ਜਦੋਂ ਤੁਸੀਂ ਸ਼ਰਧਾ ਭਾਵਨਾ ਨਾਲ ਪਾਠ ਕਰਦੇ ਆ, ਤਾਂ ਹੁਕਮਨਾਮਾ ਸਾਹਿਬ ਵਿੱਚ ਗੁਰੂ ਦਾ ਹੁਕਮ ਦੱਸਿਆ ਹੁੰਦਾ ਆ। ਹੁਕਮਨਾਮਾ ਸਾਹਿਬ ਤੁਸੀਂ ਘਰ ਵਿੱਚ ਨਹੀਂ ਲੈ ਸਕਦੇ, ਹੋ ਸਕੇ ਤਾਂ ਤੁਸੀਂ ਆਪਣੇ ਕਿਸੇ ਨਜ਼ਦੀਕੀ ਗੁਰਦੁਆਰਾ ਸਾਹਿਬ ਤੋਂ ਲੈ ਸਕਦੇ ਆ। ਜੇ ਉੱਥੋਂ ਵੀ ਨਹੀਂ ਲੈ ਸਕਦੇ ਤਾਂ ਹਰਿਮੰਦਰ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਤੋਂ ਰੋਜ਼ ਹੁਕਮਨਾਮਾ ਸਾਹਿਬ YouTube ਤੇ ਅਪਲੋਡ ਹੁੰਦਾ ਆ, ਤੁਸੀਂ ਉਹ ਹੁਕਮਨਾਮਾ ਸਾਹਿਬ ਮੰਨ ਸਕਦੇ ਆ। ਬਾਕੀ ਸਾਡੀ ਆਪਣੀ ਸ਼ਰਧਾ ਭਾਵਨਾ ਹੁੰਦੀ ਆ। ਹੁਣ ਇੱਕ ਹੋਰ ਜ਼ਰੂਰੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੁੰਦੀ ਆ ਕਿ ਜਦੋਂ ਤੁਸੀਂ ਪਾਠ ਕਰਨਾ ਆ, ਉਹ ਬਿਲਕੁਲ ਹੌਲੀ ਕਰਨਾ ਆ, ਸਹਿਜ ਨਾਲ ਕਰਨਾ ਆ। ਕਈ ਲੋਕ ਸੁਖਮਨੀ ਸਾਹਿਬ ਜੀ ਦਾ ਪਾਠ 45 ਮਿੰਟ ਵਿੱਚ ਕਰ ਲੈਂਦੇ ਆ ਤੇ ਬਹੁਤ ਸਾਰਾ ਟਾਈਮ ਉਹਨਾਂ ਤੋਂ ਬਚ ਜਾਂਦਾ ਆ। ਉਸ ਟਾਈਮ ਵਿੱਚ ਤੁਸੀਂ waheguru ਦਾ ਸਿਮਰਨ ਜਾਪ ਕਰਨਾ ਆ। ਦਿਨ ਦਾ ਪੂਰਾ ਜੋ ਵੀ ਦਿਨ ਤੁਸੀਂ ਚੁਣਿਆ ਆ, ਪੂਰਾ ਉਹਦਾ ਇੱਕ ਪਹਿਰ ਗੁਰੂ ਨੂੰ ਦੇਣਾ ਆ। ਇਹ ਨਹੀਂ ਕਿ ਤੁਸੀਂ 2 ਘੰਟੇ ਵਿੱਚ ਸਾਰੀਆਂ ਬਾਣੀਆਂ ਦਾ ਪਾਠ ਕਰਕੇ ਵਿਹਲੇ ਹੋ ਜਾਣਾ, ਠੀਕ ਆ। ਬਿਲਕੁਲ ਵੀ ਕਾਹਲੀ ਨਹੀਂ ਕਰਨੀ, ਬਾਣੀ ਨੂੰ ਹੌਲੀ ਹੌਲੀ ਪਿਆਰ ਨਾਲ ਪੜ੍ਹਨਾ ਆ ਤੇ ਪੜ੍ਹਦੇ ਸਮੇਂ ਇਹ ਭਾਵਨਾ ਬਣਾਉਣੀ ਆ ਕਿ ਗੁਰੂ ਸਾਡੇ ਕੋਲ ਬਹਿ ਕੇ ਬਾਣੀ ਨੂੰ ਸੁਣ ਰਹੇ ਆ, ਠੀਕ ਆ ਜੀ। ਬਾਕੀ ਹੁਣ ਮਨੋਕਾਮਨਾ ਕਦੋਂ ਪੂਰੀ ਹੁੰਦੀ ਆ? ਦੇਖੋ, ਜਿੰਨੀ ਅਸੀਂ ਸ਼ਰਧਾ ਤੇ ਪਿਆਰ ਨਾਲ ਬਾਣੀ ਪੜ੍ਹਾਂਗੇ, ਉਨੀ ਛੇਤੀ ਸਾਡੀ ਮਨੋਕਾਮਨਾ ਪੂਰੀ ਹੋਵੇਗੀ। ਕਈ ਲੋਕਾਂ ਦੀ ਮਨੋਕਾਮਨਾ ਇੱਕ ਚੁਪਹਿਰਾ ਸਾਹਿਬ ਤੇ ਹੀ ਪੂਰੀ ਹੋ ਜਾਂਦੀ ਆ ਤੇ ਕਈ ਵਾਰ ਕਈ ਲੋਕ ਕਿੰਨੇ ਚੁਪਹਿਰਾ ਸਾਹਿਬ ਕਰਦੇ ਆ ਤਾਂ ਵੀ ਨਹੀਂ ਹੁੰਦੀ। ਜਦੋਂ ਤੁਸੀਂ ਆਪਣੀਆਂ ਡੋਰਾਂ ਗੁਰੂ ਤੇ ਛੱਡ ਦਿੰਦੇ ਆ ਨਾ, ਤਾਂ ਫਿਰ ਇਸ ਗੱਲ ਨੂੰ ਸੋਚਣ ਦਾ ਨਹੀਂ ਹੁੰਦਾ ਕਿ ਸਾਡੀ ਮਨੋਕਾਮਨਾ ਕਦੋਂ ਪੂਰੀ ਹੋਵੇਗੀ। ਜਦੋਂ ਸਾਡੇ ਲਈ ਚੰਗਾ ਹੋਣਾ, ਉਦੋਂ ਆਪਣੇ ਆਪ ਪੂਰੀ ਹੋ ਜਾਣੀ ਆ। ਇਸ ਲਈ ਇਹਨਾਂ ਟੈਨਸ਼ਨਾਂ ਚੋਂ ਨਾ ਛੱਡ ਕੇ ਇਹਨਾਂ ਟੈਨਸ਼ਨਾਂ ਨੂੰ ਬਿਲਕੁਲ ਸਹੀ ਢੰਗ ਨਾਲ ਬਾਣੀ ਪੜ੍ਹਨ ਤੇ ਜ਼ੋਰ ਦੇਣਾ ਚਾਹੀਦਾ ਆ। ਬਾਕੀ ਕਿਸੇ ਵੀ ਤਰ੍ਹਾਂ ਦੇ ਵਹਿਮਾਂ ਭਰਮਾਂ ਵਿੱਚ ਪੈਣ ਦੀ ਲੋੜ ਨਹੀਂ ਹੈਗੀ। ਤੁਸੀਂ ਅੰਮ੍ਰਿਤ ਵੇਲੇ ਵੀ ਇਸ ਬਾਣੀ ਦਾ ਜਾਪ ਕਰ ਸਕਦੇ ਆ, ਰੋਜ਼ ਵੀ ਕਰ ਸਕਦੇ ਆ। ਜੋ ਗੁਰਸਿੱਖ ਰੋਜ਼ ਚੁਪਹਿਰਾ ਕੱਟਣਾ ਚਾਹੁੰਦੇ ਆ ਜਾਂ 40 ਦਿਨ ਦਾ ਚੁਪਹਿਰਾ ਕੱਟਣਾ ਚਾਹੁੰਦੇ ਆ, ਉਹ ਆਪਣੀ ਸ਼ਰਧਾ ਭਾਵਨਾ ਅਨੁਸਾਰ ਕੱਟ ਸਕਦੇ ਆ।
ਗੁਰੂ ਨੇ ਤਾਂ ਪਹਿਲਾਂ ਹੀ ਸਾਨੂੰ ਬਾਣੀ ਨੂੰ ਪੜ੍ਹਨ ਲਈ ਪ੍ਰੇਰਿਆ ਹੈ ਤੇ ਸਿੱਖ ਸੰਗਤ ਵੱਲੋਂ ਇਹ ਉਪਰਾਲਾ ਤਾਂ ਕੀਤਾ ਗਿਆ ਸੀ ਤਾਂ ਕਿ ਵੱਧ ਤੋਂ ਵੱਧ ਲੋਕ ਆਪਣੇ ਧਰਮ ਨਾਲ, ਬਾਣੀ ਨਾਲ ਜੁੜਨ। ਅੱਜ waheguru ਦੀ ਕਿਰਪਾ ਨਾਲ ਐਤਵਾਰ ਵਾਲੇ ਦਿਨ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ ਤਿਲ ਸੁੱਟਣ ਨੂੰ ਵੀ ਥਾਂ ਨਹੀਂ ਹੁੰਦੀ ਤੇ YouTube 'ਤੇ ਵੀ 40-50 ਹਜ਼ਾਰ ਬੰਦਾ ਲਾਈਵ Chopehra sahib ਕੱਟਦਾ ਆ। ਤੇ ਮੈਂ ਖੁਦ ਵੀ ਇਹ Chopehra sahib ਕੱਟੇ ਆ ਤੇ ਦੋ ਵਾਰ ਮੈਂ Chopehra sahib ਕੱਟੇ ਆ ਬੰਨ੍ਹ ਕੇ, ਠੀਕ ਆ। ਤੁਸੀਂ ਖੁੱਲ੍ਹੇ ਵੀ ਕੱਟ ਸਕਦੇ ਆ। ਖੁੱਲ੍ਹੇ ਵਿੱਚ ਇਹ ਹੁੰਦਾ ਆ ਕਿ ਜੇ ਮੰਨ ਲਓ ਤੁਸੀਂ ਲਗਾਤਾਰ Chopehra sahib ਕੱਟ ਰਹੇ ਆ, ਕਿਸੇ ਐਤਵਾਰ ਵਾਲੇ ਦਿਨ ਤੁਹਾਨੂੰ ਕੋਈ ਕੰਮ ਪੈ ਗਿਆ ਤਾਂ ਤੁਹਾਤੋਂ ਨਹੀਂ ਕੱਟ ਹੁੰਦਾ, ਉਹਦੇ ਵਿੱਚ ਕੋਈ ਬੰਧਨ ਨਹੀਂ ਹੁੰਦਾ। ਜਦੋਂ ਅਸੀਂ ਕਿਸੇ ਖਾਸ ਮਨੋਕਾਮਨਾਵਾਂ ਲਈ ਬੰਨ੍ਹ ਕੇ Chopehra sahib ਕੱਟਦੇ ਹਾਂ ਕਿ ਹਾਂ ਮੈਂ ਇਸ ਮਨੋਕਾਮਨਾ ਲਈ ਪੰਜ ਕੱਟਣੇ ਆ, ਤਾਂ ਫਿਰ ਉਹਦੇ ਵਿੱਚ ਤੁਹਾਨੂੰ ਕੱਟਣੇ ਹੀ ਪੈਂਦੇ ਆ। ਮੈਂ ਬੰਨ੍ਹ ਕੇ ਦੋ ਮਨੋਕਾਮਨਾ ਲਈ ਕੱਟੇ ਸੀ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਉਹ ਦੋਨੋਂ ਮਨੋਕਾਮਨਾਵਾਂ ਪੂਰੀਆਂ ਹੋਈਆਂ। ਇਸ ਲਈ ਮੈਨੂੰ ਬਹੁਤ ਬਹੁਤ ਯਕੀਨ ਹੈ, ਜੋ ਵੀ ਸੰਗਤ ਬਾਬਾ ਜੀ ਨਾਲ ਜੁੜੀ ਹੋਈ ਹੈ, ਆਪਣੀ ਕੋਈ ਵੀ ਸ਼ਰਧਾ ਭਾਵਨਾ ਨਾਲ ਕੋਈ ਵੀ ਮਨੋਕਾਮਨਾ ਪੂਰੀ ਕਰਨਾ ਚਾਹੁੰਦੀ ਆ, ਤਾਂ ਉਹ ਅੱਜ ਤੋਂ ਹੀ Chopehra sahib ਨੂੰ ਕੱਟਣਾ ਸ਼ੁਰੂ ਕਰੇ। ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਡੀ ਇਨਕੁਆਰੀ ਹੋਵੇ, ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਆ ਤੇ ਤੁਸੀਂ ਹੋਰ ਕਿਸ ਟੌਪਿਕ ਤੇ ਵੀਡੀਓ ਚਾਹੁੰਦੇ ਆ, ਉਹ ਵੀ ਮੈਨੂੰ ਦੱਸ ਸਕਦੇ ਆ। ਤੇ ਇੱਕ ਹੋਰ ਗੱਲ, ਜਿਸ ਦਿਨ ਵੀ ਤੁਸੀਂ Chopehra sahib ਕੱਟਣਾ, ਉਸ ਦਿਨ ਇਹ ਕੋਸ਼ਿਸ਼ ਕਰਨੀ ਕਿ ਤੁਹਾਡੇ ਘਰ ਵਿੱਚ ਆਂਡਾ, ਮੀਟ ਵਗੈਰਾ ਇੱਦਾਂ ਦਾ ਕੁਛ ਵੀ ਨਾ ਚੱਲੇ, ਸ਼ਰਾਬ ਵਗੈਰਾ। ਕਈ ਭੈਣਾਂ ਦਾ ਮੈਨੂੰ ਪਿੱਛੇ ਵੀ ਕਮੈਂਟ ਸੀਗਾ ਕਿ ਉਹਨਾਂ ਦੇ ਘਰ ਦੇ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਆ, ਸ਼ਰਾਬ ਵਗੈਰਾ ਦਾ, ਤੇ ਉਹ ਬਾਣੀ ਪੜ੍ਹਨ ਜਾਂ ਨਾ ਪੜ੍ਹਨ। ਦੇਖੋ, ਹਰੇਕ ਦੀ ਆਪਣੀ ਲਾਈਫ ਹੁੰਦੀ ਆ। ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰੋ, ਹਨਾ। ਅੰਮ੍ਰਿਤ ਵੇਲੇ ਤਾਂ ਨਹੀਂ ਉਹ ਸ਼ਰਾਬ ਪੀਣ ਬਹਿ ਜਾਂਦੇ ਹੋਣੇ। ਉਹ ਪੀਣ ਜਾਂ ਨਾ ਪੀਣ, ਇਹ ਉਹਨਾਂ ਦਾ ਕਰਮ ਆ। ਤੁਹਾਡਾ ਬਾਣੀ ਪੜ੍ਹਨ ਨੂੰ ਦਿਲ ਕਰਦਾ, ਤੁਸੀਂ ਪੜ੍ਹੋ, ਆਪਣੀ ਸੁੱਚਮਤਾ ਰੱਖੋ ਜਦੋਂ ਤੱਕ ਤੁਹਾਡੇ ਹੱਥ ਵਿੱਚ ਆ। ਬਾਕੀ ਤੁਸੀਂ ਗੁਰੂ ਮੂਹਰੇ ਅਰਦਾਸ ਕਰੋ, ਆਪੇ ਹੀ ਹੌਲੀ ਹੌਲੀ ਘਰ ਚੋਂ ਇਹ ਸਾਰਾ ਕੁਛ ਸੈੱਟ ਹੋ ਜਾਂਦਾ ਹੁੰਦਾ ਆ। ਤੇ ਦੂਸਰੀ ਗੱਲ ਇੱਕ ਹੋਰ, ਕਿ ਮਾਹਵਾਰੀ ਦੇ ਦਿਨਾਂ ਵਿੱਚ ਚੁਪਹਿਰਾ ਕੱਟ ਸਕਦੇ ਹਾਂ? ਹਾਂਜੀ, ਮਾਹਵਾਰੀ ਦੇ ਦਿਨਾਂ ਵਿੱਚ ਵੀ ਤੁਸੀਂ ਕੇਸੀ ਇਸ਼ਨਾਨ ਕਰਕੇ Chopehra sahib ਕੱਟ ਸਕਦੇ ਆ। ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ। ਆਪਣੇ ਸਿੱਖ ਧਰਮ ਵਿੱਚ ਸਾਨੂੰ ਵਹਿਮਾਂ ਭਰਮਾਂ ਤੋਂ, ਇੱਦਾਂ ਦੀਆਂ ਚੀਜ਼ਾਂ ਤੋਂ ਬਹੁਤ ਦੂਰ ਰੱਖਿਆ ਗਿਆ ਆ। ਇਸ ਲਈ ਇਹਨਾਂ ਚੀਜ਼ਾਂ ਤੋਂ ਤੁਸੀਂ ਦੂਰ ਹੀ ਰਹੋ। ਜਿਵੇਂ ਸਾਡੇ ਗੁਰੂ ਨੇ ਸਾਨੂੰ ਸੱਚੇ ਦਿਲ ਨਾਲ ਬਾਣੀ ਪੜ੍ਹਨ ਲਈ ਪ੍ਰੇਰਿਆ ਹੈ, ਉਸੇ ਤਰ੍ਹਾਂ ਆਪਣੇ ਆਪ ਨੂੰ ਵੱਧ ਤੋਂ ਵੱਧ ਬਾਣੀ ਨਾਲ ਜੋੜੋ। ਜੇ ਫਿਰ ਵੀ ਕਈ ਭੈਣਾਂ ਨਹੀਂ ਪੜ੍ਹਨਾ ਚਾਹੁੰਦੀਆਂ ਇਹਨਾਂ ਦਿਨਾਂ ਵਿੱਚ, ਤਾਂ ਉਹ ਬਾਣੀ ਨੂੰ YouTube ਤੋਂ ਸੁਣ ਸਕਦੀਆਂ ਆ। ਅੱਜ ਕੱਲ੍ਹ ਤਾਂ ਬਹੁਤ ਸਹੂਲਤਾਂ ਆ, ਬਸ ਸਾਡਾ ਮਨ ਹੋਣਾ ਚਾਹੀਦਾ ਆ ਜੀ।